ਕਰੋ ਜੀ ਰਸਨਾ ਪਵਿੱਤਰ ਆਖੋ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਗੁਰੂ ਪਿਆਰਿਓ ਆਪ ਜੀ ਦੇ ਆਪਣੇ ਚੈਨਲ ਤਨ ਤਨ ਬਾਬਾ ਦੀਪ ਸਿੰਘ ਜੀ ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਹਿੰਦੇ ਨੇ ਕਿ ਸਭ ਕੁਝ ਪਾ ਕੇ ਵੀ ਜੇਕਰ ਤੁਹਾਡਾ ਮਨ ਸੰਤੁਸ਼ਟ ਨਹੀਂ ਹੈ ਤਾਂ ਸਮਝ ਲਓ ਕਿ ਤੁਹਾਡੇ ਕੋਲ ਕੁਝ ਵੀ ਨਹੀਂ ਹੈ ਵਿਸ਼ਵਾਸ ਦਾ ਮਤਲਬ ਇਹ ਨਹੀਂ ਹੁੰਦਾ ਕਿ ਜੋ ਮੈਂ ਚਾਹਾਂਗਾ ਰੱਬ ਉਹੀ ਕਰੇਗਾ ਸਗੋਂ ਇਹ ਹੁੰਦਾ ਹੈ ਕਿ ਰੱਬ ਉਹੀ ਕਰੇਗਾ ਜੋ ਮੇਰੇ ਲਈ ਸਹੀ ਹੋਵੇਗਾ ਹਰ ਦਿਨ ਚੰਗਾ ਨਹੀਂ ਹੋ ਸਕਦਾ ਪਰ ਹਰ ਦਿਨ ਕੁਝ ਨਾ ਕੁਝ ਚੰਗਾ ਜ਼ਰੂਰ ਹੁੰਦਾ ਹੈ ਜਦੋਂ ਬੇਰੁਜ਼ਗਾਰੀ ਦਰਵਾਜ਼ੇ ਤੋਂ ਅੰਦਰ ਆਉਂਦੀ ਹੈ ਤਾਂ ਫਿਰ ਪਿਆਰ ਦੋਸਤੀ ਰਿਸ਼ਤੇਦਾਰ ਇਹ ਸਭ ਖਿੜਕੀ ਤੋਂ ਹੀ ਬਾਹਰ ਚਲੇ ਜਾਂਦੇ ਨੇ ਜ਼ਿੰਦਗੀ ਵਿੱਚ ਕੋਈ ਤੁਹਾਡਾ ਸਾਥ ਦੇਵੇ ਜਾਂ ਨਾ ਦੇਵੇ ਖੁਦ ਹੀ ਅੱਗੇ ਵਧਦੇ ਰਹੋ ਕਿਉਂਕਿ ਖੁਦ ਤੋਂ ਵੱਡਾ ਕੋਈ ਹਮਸਫਰ ਨਹੀਂ ਹੁੰਦਾ ਬੜਾ ਹੀ ਮਜ਼ਬੂਤ ਕਰ ਲਿਆ ਹੈ ਹੁਣ ਖੁਦ ਨੂੰ ਹੁਣ ਆਪਣੇ ਹੀ ਦਗਾ ਦੇਣ ਤਾਂ ਕੋਈ ਫਰਕ ਨਹੀਂ ਪੈਂਦਾ ਮੁਸਕਰਾਹਟ ਝੂਠੀ ਵੀ ਹੁੰਦੀ ਹੈ ਕਿਸੇ ਇਨਸਾਨ ਨੂੰ ਦੇਖਣ ਦੀ ਬਜਾਏ ਉਸ ਨੂੰ ਸਮਝਣਾ ਸਿੱਖੋ ਆਦਤ ਬਣਾ ਲਈ ਹੈ ਮੈਂ ਆਪਣੇ ਆਪ ਨੂੰ ਤਕਲੀਫ ਦੇਣ ਦੀ ਤਾਂ ਕਿ ਜਦੋਂ ਕੋਈ ਆਪਣਾ ਤਕਲੀਫ ਦੇਵੇ ਤਾਂ ਫਿਰ ਜ਼ਿਆਦਾ ਦੁੱਖ ਨਾ ਹੋਵੇ ਅੱਖਾਂ ਬੰਦ ਕਰ ਲੈਣ ਨਾਲ ਮੁਸੀਬਤ ਤੋਂ ਬਚਿਆ ਨਹੀਂ ਜਾ ਸਕਦਾ ਅਤੇ ਜਦੋਂ ਤੱਕ ਮੁਸੀਬਤ ਨਾ ਆਵੇ ਅੱਖਾਂ ਵੀ ਨਹੀਂ ਖੁੱਲਦੀਆਂ ਇਹ ਦੋਵੇਂ ਪਰਖਿਆਵਾਂ ਮਾ ਜ਼ਰੂਰ ਪਾਸ ਹੋਣੀਆਂ ਚਾਹੀਦੀਆਂ ਨੇ ਕਿ ਸੁੱਖ ਵਿੱਚ ਨਿਮਰਤਾ ਦੀ ਅਤੇ ਦੁੱਖ ਵਿੱਚ ਸਬਰ ਦੀ ਇਹ ਜ਼ਰੂਰੀ ਨਹੀਂ ਹੈ ਕਿ ਹਰ ਤੋਹਫਾ ਕੋਈ ਚੀਜ਼ ਹੀ ਹੋਵੇ ਪਿਆਰ ਪਰਵਾਹ ਅਤੇ ਇੱਜ਼ਤ ਵੀ ਬੜੇ ਸੋਹਣੇ ਤੋਹਫੇ ਹੁੰਦੇ ਨੇ ਜਾਂ ਤਾਂ ਆਪਣੇ ਤਰੀਕੇ ਨੂੰ ਬਦਲੋ ਜਾਂ ਆਪਣੀ ਸੋਚ ਨੂੰ ਹਰ ਵਾਰ ਇਨਸਾਨ ਨੂੰ ਬਦਲਣ ਨਾਲ ਰਿਸ਼ਤੇ ਸੁਧਰਿਆ ਨਹੀਂ ਕਰਦੇ ਹਰਾਵਣ ਲੋਕਾਂ ਦੇ ਮਨਾਂ ਵਿੱਚ ਰਹਿੰਦਾ ਹੈ ਅਤੇ ਰਾਮ ਸਿਰਫ ਮੰਦਰਾਂ ਵਿੱਚ ਰੱਬ ਦੁਨੀਆ ਦਾ ਸਭ ਤੋਂ ਵੱਡਾ ਡਾਕਟਰ ਹੈ ਅਤੇ ਅਰਦਾਸ ਦੁਨੀਆ ਦੀ ਸਭ ਤੋਂ ਵੱਡੀ ਦਵਾਈ ਜਿਸ ਦੀ ਔਲਾਦ ਕਾਬੂ ਵਿੱਚ ਹੋਵੇ ਜਿਸ ਦੀ ਪਤਨੀ ਆਗਿਆਕਾਰੀ ਹੋਵੇ ਜੋ ਲੁੜਿੰਦੇ ਪੈਸੇ ਨਾਲ ਸੰਤੁਸ਼ਟ ਹੋਵੇ ਉਸ ਦੇ ਲਈ ਸਵਰਗ ਇੱਥੇ ਹੀ ਹੈ ਸਾਡੇ ਗਲਤੀ ਉੱਪਰ ਪਰਦਾ ਸਿਰਫ ਰੱਬ ਹੀ ਪਾ ਸਕਦਾ ਹੈ ਇਨਸਾਨ ਦੀ ਜਾਤ ਤਾਂ ਸਿਰਫ ਗਲਤੀ ਤੋਂ ਬਾਅਦ ਇੱਜ਼ਤ ਨੂੰ ਉਛਾਲ ਲੈਣਾ ਜਾਣਦੀ ਹੈ ਜਿਨ੍ਹਾਂ ਨੂੰ ਗਰੀਬ ਸਮਝ ਕੇ ਵਿਆਹ ਵਿੱਚ ਨਹੀਂ ਬੁਲਾਇਆ ਜਾਂਦਾ ਉਹ ਹੀ ਲੋਕ ਅਕਸਰ ਅੰਤਿਮ ਯਾਤਰਾ ਵਿੱਚ ਸਭ ਤੋਂ ਪਹਿਲਾਂ ਪਹੁੰਚ ਜਾਂਦੇ ਨੇ ਜ਼ਿੰਦਗੀ ਦੇ ਇਮਤਿਹਾਨ ਵਿੱਚ ਕੋਈ ਅੰਕ ਨਹੀਂ ਮਿਲਦੇ ਜੇਕਰ ਲੋਕ ਤੁਹਾਨੂੰ ਆਪਣੇ ਦਿਲ ਵਿੱਚ ਥਾਂ ਦੇਣ ਤਾਂ ਸਮਝ ਲੈਣਾ ਕਿ ਤੁਸੀਂ ਪਾਸ ਹੋ ਗਏ ਹੋ ਜਿਸ ਪਿੰਡ ਵਿੱਚ ਮੀਂਹ ਨਾ ਪਵੇ ਉੱਥੇ ਦੀਆਂ ਫਸਲਾਂ ਖਰਾਬ ਹੋ ਜਾਂਦੀਆਂ ਨੇ ਅਤੇ ਜਿਹੜੇ ਘਰ ਵਿੱਚ ਧਰਮ ਅਤੇ ਸੰਸਕਾਰ ਨਾ ਹੋਣ ਉੱਥੇ ਦੀਆਂ ਨਸਲਾਂ ਖਰਾਬ ਹੋ ਜਾਂਦੀਆਂ ਨੇ ਲੋਕਾਂ ਨੇ ਦੱਸਿਆ ਕਿ ਸਮਾਂ ਬਦਲ ਜਾਂਦਾ ਹੈ ਤੇ ਫਿਰ ਵਕਤ ਨੇ ਦੱਸਿਆ ਕਿ ਲੋਕ ਵੀ ਬਦਲ ਜਾਂਦੇ ਨੇ ਜੇਕਰ ਕੋਈ ਘਰ ਸੜਕ ਤੇ ਹੋਵੇ ਤਾਂ ਉਸ ਦੀ ਕੀਮਤ ਹੁੰਦੀ ਹੈ ਕੋਈ ਖੇਤ ਸੜਕ ਤੇ ਹੋਵੇ ਉਸ ਦੀ ਵੀ ਕੀਮਤ ਹੁੰਦੀ ਹੈ ਪਰ ਜਦੋਂ ਬੰਦਾ ਸੜਕ ਤੇ ਹੋਵੇ ਤਾਂ ਉਸ ਦੀ ਕੋਈ ਕੀਮਤ ਨਹੀਂ ਹੁੰਦੀ ਆਓ ਅੱਜ ਆਪਣੀਆਂ ਤਕਲੀਫਾਂ ਨੂੰ ਆਪਣਿਆਂ ਦੇ ਵਿਚਾਰ ਰੱਖੀਏ ਫਿਰ ਦੇਖਦੇ ਹਾਂ ਕਿ ਤਕਲੀਫਾਂ ਨਾਲ ਰਹਿੰਦੀਆਂ ਨੇ ਜਾਂ ਫਿਰ ਆਪਣੇ ਉਦਾਸ ਹੋਣ ਲਈ ਸਾਰੀ ਉਮਰ ਪਈ ਹੈ ਖੁਸ਼ ਰਹਿਣ ਲਈ ਜ਼ਿੰਦਗੀ ਖੜੀ ਹੈ ਪਰਵਾਹ ਨਾ ਕਰੋ ਭਾਵੇਂ ਸਾਰੀ ਦੁਨੀਆ ਖਿਲਾਫ ਹੋਵੇ ਬਸ ਚੱਲੋ ਉਸੇ ਰਸਤੇ ਤੇ ਜੋ ਸੱਚਾ ਤੇ ਸਾਫ਼ ਹੋਵੇ ਆਪਣੇ ਦੋਸਤ ਨੂੰ ਉਸਦੇ ਦੋਸਾਂ ਦੇ ਬਾਰੇ ਦੱਸਣਾ ਦੋਸਤੀ ਦਾ ਸਭ ਤੋਂ ਔਖਾ ਇਮਤਿਹਾਨ ਹੁੰਦਾ ਹੈ ਵਿਅਕਤੀ ਕੋਲ ਬਹੁਤਾ ਪੈਸਾ ਹੋਵੇ ਜਾਂ ਨਾ ਹੋਵੇ ਪਰ ਇੱਕ ਸੱਚਾ ਚੰਗਾ ਤੇ ਸਾਫ਼ ਮਨ ਜ਼ਰੂਰ ਹੋਣਾ ਚਾਹੀਦਾ ਹੈ ਕੰਮ ਵਿੱਚ ਆਲਸ ਅਤੇ ਪੈਸੇ ਦਾ ਲਾਲਚ ਸਾਨੂੰ ਮਹਾਨ ਨਹੀਂ ਬਣਨ ਦਿੰਦਾ ਰਿਸ਼ਤੇ ਤੇ ਰਸਤੇ ਉਦੋਂ ਮੁੱਕ ਜਾਂਦੇ ਨੇ ਜਦੋਂ ਪੈਰ ਨਹੀਂ ਸਗੋਂ ਦਿਲ ਥੱਕ ਜਾਂਦੇ ਨੇ ਇਹ ਮਿਲਾਵਟ ਖੋਰੀ ਦਾ ਦੌਰ ਐ ਖਾਲਸਾ ਜੀ ਹਾਂ ਵਿੱਚ ਹਾਂ ਮਿਲਾ ਦਿਆ ਕਰੋ ਰਿਸ਼ਤੇ ਲੰਮੇ ਸਮੇਂ ਤੱਕ ਲਈ ਰਹਿਣਗੇ ਸ਼ਾਇਦ ਇਸੇ ਲਈ ਹੰਝੂਆਂ ਦਾ ਕੋਈ ਰੰਗ ਨਹੀਂ ਹੁੰਦਾ ਕਿਉਂਕਿ ਜਦੋਂ ਇਹ ਆਉਂਦੇ ਨੇ ਤਾਂ ਕੋਈ ਵੀ ਸੰਗ ਨਹੀਂ ਹੁੰਦਾ ਕਦੇ ਵੀ ਉਸ ਵਿਅਕਤੀ ਨੂੰ ਝੂਠ ਨਾ ਬੋਲੋ ਜੋ ਤੁਹਾਡੇ ਹਰ ਗੱਲ ਤੇ ਵਿਸ਼ਵਾਸ ਕਰਦਾ ਹੋਵੇ ਜੇਕਰ ਤੁਸੀਂ ਆਪਣਿਆਂ ਨੂੰ ហេਠਾ ਲਿਆਉਣ ਵਿੱਚ ਜਿੱਤ ਮਹਿਸੂਸ ਕਰਦੇ ਹੋ ਤਾਂ ਸਮਝ ਲਓ ਕਿ ਤੁਸੀਂ ਗire ਹੋਏ ਇਨਸਾਨ ਹੋ ਪੈਸਾ ਵੀ ਕਮਾਲ ਦੀ ਚੀਜ਼ ਹੈ ਜਿਸਦੇ ਕੋਲ ਨਹੀਂ ਹੈ ਉਸਦੇ ਕੋਈ ਇੱਜ਼ਤ ਨਹੀਂ ਜਿਸਦੇ ਕੋਲ ਹੈ ਉਸ ਨੂੰ ਕਿਸੇ ਦੀ ਇੱਜ਼ਤ ਨਹੀਂ ਹਰ ਕਿਸੇ ਦੀ ਜ਼ਿੰਦਗੀ ਵਿੱਚ ਇੱਕ ਅਜਿਹਾ ਵਿਅਕਤੀ ਜ਼ਰੂਰ ਹੁੰਦਾ ਹੈ ਜੋ ਕਿਸਮਤ ਵਿੱਚ ਨਹੀਂ ਹੁੰਦਾ ਪਰ ਅਤੇ ਦਿਲ ਅਤੇ ਦਿਮਾਗ ਵਿੱਚ ਹਮੇਸ਼ਾ ਹੀ ਰਹਿੰਦਾ ਹੈ ਰਿਸ਼ਤਿਆਂ ਨੂੰ ਜੋੜ ਕੇ ਰੱਖਣ ਲਈ ਕਦੇ ਅੰਨਾ ਕਦੇ ਗੁੰਗਾ ਤੇ ਕਦੇ ਬੋਲਾ ਹੋਣਾ ਹੀ ਪੈਂਦਾ ਹੈ ਜ਼ਿੰਦਗੀ ਵਿੱਚ ਕਦੇ ਵੀ ਪਿਆਰ ਅਤੇ ਭਰੋਸਾ ਕਦੇ ਨਾ ਤੋੜੋ ਕਿਉਂਕਿ ਉਹੀ ਪਿਆਰ ਦੁਬਾਰਾ ਮਿਲੇਗਾ ਨਹੀਂ ਤੇ ਭਰੋਸਾ ਕੋਈ ਕਰੇਗਾ ਨਹੀਂ ਜਿਹੜੇ ਲੋਕ ਦਿਲ ਦੇ ਚੰਗੇ ਹੁੰਦੇ ਨੇ ਦਿਮਾਗ ਵਾਲੇ ਲੋਕ ਉਹਨਾਂ ਦਾ ਪੂਰਾ ਫਾਇਦਾ ਉਠਾਉਂਦੇ ਨੇ ਧੋਖਾ ਵੀ ਬਦਾਮ ਵਾਂਗ ਹੁੰਦਾ ਹੈ ਜਿੰਨਾ ਜ਼ਿਆਦਾ ਤੁਸੀਂ ਖਾਂਦੇ ਹੋ ਓਨੇ ਹੀ ਜ਼ਿਆਦਾ ਅਕਲ ਆਉਂਦੀ ਹੈ ਇਨਸਾਨ ਦੀ ਸਭ ਤੋਂ ਵੱਡੀ ਹਾਰ ਉਦੋਂ ਹੁੰਦੀ ਹੈ ਜਦੋਂ ਉਹ ਖੁਦ ਸਹੀ ਹੋਣ ਦੇ ਬਾਵਜੂਦ ਵੀ ਗਲਤ ਲੋਕਾਂ ਅੱਗੇ ਸਿਰ ਝੁਕਾ ਲੈਂਦਾ ਹੈ ਦੁਸ਼ਮਣੀ ਮੁਫਤ ਵਿੱਚ ਹੀ ਹੋ ਜਾਂਦੀ ਹੈ ਖਾਲਸਾ ਜੀ ਇੱਥੇ ਇੱਕ ਬਿਹਤਰੀਨ ਇਨਸਾਨ ਹੋਣਾ ਇੱਕ ਗੁਨਾਹ ਹੈ ਆਪਣੀ ਉਮਰ ਤੋਂ ਵੱਧ ਆਪਣੀ ਸ਼ਬੀ ਦਾ ਧਿਆਨ ਰੱਖੋ ਕਿਉਂਕਿ ਸ਼ਬੀ ਦੀ ਉਮਰ ਤੁਹਾਡੀ ਉਮਰ ਤੋਂ ਵੱਧ ਹੈ ਉਦੋਂ ਤੱਕ ਗਲਤ ਨਹੀਂ ਹੁੰਦੇ ਅੰਦਾਜ਼ ਚਿਹਰਿਆਂ ਦੇ ਪਰ ਲੋਕ ਵੈਸੇ ਵੀ ਨਹੀਂ ਹੁੰਦੇ ਜੈਸੇ ਦਿਖਾਈ ਦਿੰਦੇ ਨੇ ਸਬਰ ਤੇ ਸਹਿਨਸ਼ੀਲਤਾ ਕੋਈ ਕਮਜ਼ੋਰੀ ਨਹੀਂ ਹੁੰਦੀ ਇਹ ਤਾਂ ਰੂਹ ਦੀ ਤਾਕਤ ਹੈ ਜੋ ਹਰ ਕਿਸੇ ਕੋਲ ਨਹੀਂ ਹੁੰਦੀ ਜ਼ਿੰਦਗੀ ਵਿੱਚ ਕਦੇ ਵੀ ਇਹ ਸੋਚ ਕੇ ਨਾ ਬੈਠੋ ਕਿ ਕੌਣ ਕਦੋਂ ਕਿਵੇਂ ਤੇ ਕਿੱਥੇ ਬਦਲ ਗਿਆ ਜਰਾ ਇਹ ਦੇਖੋ ਕਿ ਉਹ ਤੁਹਾਨੂੰ ਸਿਖਾ ਕੇ ਕੀ ਗਿਆ ਜ਼ਿੰਦਗੀ ਵਿੱਚ ਰੋਸ਼ਨੀ ਚਾਹੀਦੀ ਹੈ ਤਾਂ ਆਪਣਾ ਦੀਵਾ ਜਗਾਓ ਦੂਸਰਿਆਂ ਦੀ ਮੌਬਤੀਆਂ ਦੇ ਸਹਾਰੇ ਜ਼ਿੰਦਗੀ ਰੌਸ਼ਨ ਨਹੀਂ ਹੋਇਆ ਕਰਦੀ ਔਰਤ ਦਾ ਸਤਿਕਾਰ ਕਰੋ ਇਸ ਲਈ ਨਹੀਂ ਕਿ ਉਹ ਇੱਕ ਔਰਤ ਹੈ ਸਗੋਂ ਇਹ ਸ਼ਬਦ ਕਰਨ ਦੇ ਲਈ ਕਿ ਤੁਹਾਡੀ ਪਰਵਰਿਸ਼ ਇੱਕ ਚੰਗੀ ਮਾਂ ਨੇ ਕੀਤੀ ਹੈ ਦੁਸ਼ਮਣ ਬਣਾਉਣ ਲਈ ਜ਼ਰੂਰੀ ਨਹੀਂ ਕਿ ਤੁਸੀਂ ਲੜਾਈ ਹੀ ਕਰੋ ਬਸ ਆਪਣੇ ਹੱਕ ਦਾ ਅਤੇ ਸੱਚ ਬੋਲੋ ਅਣਗਿਣਤ ਦੁਸ਼ਮਣ ਤਾਂ ਤੁਹਾਡੇ ਖਾਨਦਾਨ ਵਿੱਚ ਹੀ ਮਿਲ ਜਾਣਗੇ ਦੂਸਰਿਆਂ ਦੇ ਘਰਾਂ ਵਿੱਚ ਚੁਗਲੀ ਜਾ ਕੇ ਲੋਕ ਉਹ ਕਰਦੇ ਨੇ ਜਿਨ੍ਹਾਂ ਨੂੰ ਆਪਣੇ ਘਰਾਂ ਵਿੱਚ ਕੋਈ ਇੱਜ਼ਤ ਨਹੀਂ ਮਿਲਦੀ ਸੱਚ ਤੇ ਝੂਠ ਨੂੰ ਪਰਖਣ ਦਾ ਹੁਨਰ ਰੱਖੋ ਕੰਨਾਂ ਵਿੱਚ ਜ਼ਹਿਰ ਘੋਲਣਾ ਤਾਂ ਜ਼ਮਾਨੇ ਦਾ ਕੰਮ ਹੈ ਗਲਤ ਲੋਕਾਂ ਦੀ ਇੱਜ਼ਤ ਉਸ ਸਮੇਂ ਤੈਅ ਹੋ ਜਾਂਦੀ ਹੈ ਜਦੋਂ ਸਹੀ ਲੋਕ ਚੁੱਪ ਹੋ ਜਾਂਦੇ ਨੇ ਥੋੜੀਆਂ ਚਲਾਕੀਆਂ ਮੈਨੂੰ ਵੀ ਸਿਖਾਦੀ ਐ ਜ਼ਿੰਦਗੀ ਇਸ ਦੌਰ ਵਿੱਚ 마ਸੂਮੀਅਤ ਮੈਨੂੰ ਬਹੁਤ ਮਹਿੰਗੀ ਪੈ ਰਹੀ ਹੈ ਇਲਾਕੀਆਂ ਕਰਨੀਆਂ ਨਹੀਂ ਆਉਂਦੀਆਂ ਮੈਨੂੰ ਹਾਂ ਪਰ ਸਮਝ ਸਭ ਕੁਝ ਆਉਂਦਾ ਹੈ ਡੋਹਰੀ ਭੂਮਿਕਾ ਨਿਭਾਉਣ ਵਾਲਾ ਵਿਅਕਤੀ ਆਖਰਕਾਰ ਇੱਕ ਭੂਮਿਕਾ ਨਿਭਾਉਣ ਦੇ ਯੋਗ ਨਹੀਂ ਰਹਿੰਦਾ ਹਉਮੇ ਵਿੱਚ ਅੰਨਾ ਹੋਇਆ ਵਿਅਕਤੀ ਨਾ ਤਾਂ ਆਪਣੀਆਂ ਗਲਤੀਆਂ ਨੂੰ ਦੇਖਦਾ ਤੇ ਨਾ ਹੀ ਦੂਜੇ ਦੀਆਂ ਬਿਜਲੀਆਂ ਚੰਗੀਆਂ ਗੱਲਾਂ ਨੂੰ ਧੰਨ ਬਾਬਾ ਦੀਪ ਸਿੰਘ ਜੀ ਧੰਨ ਬਾਬਾ ਦੀਪ ਸਿੰਘ ਜੀ